ਕੀ ਨਾਮ ਤੇਰਾ?
ਗੁਰਫਤਿਹ ਸਿੰਘ।
ਗੁਰਫਤਿਹ ਸਿੰਘ, ਕਿਹੜੀ ਕਲਾਸ 'ਚ ਤੁਸੀਂ?
ਤੀਸਰੀ।
ਤੇ ਕਿੰਨੀਆਂ ਆਵਾਜ਼ਾਂ ਕੱਢ ਲੈਂਦੇ ਤੁਸੀਂ?
ਪੰਦਰਾਂ।
ਕੱਢ ਕੇ ਵਿਖਾਓ ਫਿਰ। ਇਹ ਕਿਹਦੀ ਆਵਾਜ਼ ਆ?
ਮੈਂ ਮੱਝ।
ਨਾਲੋਂ ਨਾਲ ਦੱਸੀ ਜਾ ਤੇ ਬਾਅਦ ਚ ਇਕੱਠੀਆਂ।
ਹੁਣ ਮੈਂ ਗਾਂ ਦੀ।
ਜੀ।
ਹੁਣ ਮੈਂ ਕੱਢ ਰਿਹਾ ਬੱਕਰੀ ਦੀ। ਹੁਣ ਮੈਂ ਕੱਢ ਰਿਹਾ ਬਿੱਲੀ ਦੀ। ਹੁਣ ਮੈਂ ਕੱਢ ਰਿਹਾ ਹਾਥੀ ਦੀ। ਹੁਣ ਮੈਂ ਕੱਢ ਰਿਹਾ ਘੋੜੇ ਦੀ। ਹੁਣ ਮੈਂ ਕੱਢ ਰਿਹਾ ਕੁੱਤੇ ਦੀ। ਹੁਣ ਮੈਂ ਕੱਢ ਰਿਹਾ ਹਾਂ ਚੁੱਤੇ ਕਤੂਰੇ ਦੀ। ਹੁਣ ਮੈਂ ਕੱਢ ਰਿਹਾ ਹਾਂ ਚੀਕਨ ਦੀ। ਹੁਣ ਮੈਂ ਕੱਢ ਰਿਹਾ ਹਾਂ ਕੁ- ਹੁਣ ਮੈਂ ਕੱਢ ਰਿਹਾ ਹਾਂ ਕੋਇਲ ਦੀ। ਵੱਡੇ ਹੋ ਕੇ ਜੀ ਜੇ ਫੇਮਸ ਹੋ ਗਏ ਤਾਂ ਫਿਰ ਜੀ ਇਹੀ ਕੰਮ।
ਨਹੀਂ ਨਹੀਂ, ਪੰਦਰਾਂ ਆਵਾਜ਼ਾਂ ਤੇ ਸੀਮਤ ਰਹਿਣਾ ਕਿ ਹੋਰ ਵੀ ਜਾਨਵਰਾਂ ਦੀਆਂ ਕੱਢੇਗਾ?
ਹੋਰ ਵੀ ਜਾਨਵਰਾਂ ਦੀਆਂ।
ਅੱਛਾ ਜੀ, ਕਿਹਦੇ ਕਿਹਦੇ ਤੇ ਅੱਖ ਹੁਣ ਕਿਹੜੇ ਕਿਹੜੇ ਜਾਨਵਰ ਦੀ ਕੱਢੇਗਾ ਆਵਾਜ਼?
ਹਾਂਜੀ, ਜੇ ਜਿੰਨੇ ਦੀ ਆਉਂਦੇ ਉਹਨੇ ਦੀ ਕੱਢਦੇ।
ਚਲੋ ਇੱਕ ਵਾਰ ਕੱਟੇ ਦੀ ਆਵਾਜ਼ ਕੱਢ ਕੇ ਵਿਖਾ ਦਿਓ। ਅੱਛਾ ਜੀ, ਫਿਰ ਇੱਕ ਵਾਰ
ਚਾਹ ਚਾਹ ਭੇਜੀ ਚਾਹ।
ਮੱਝ ਦੀ ਆਵਾਜ਼ ਕੱਢ ਦਿਓ ਜੀ। ਠੀਕ ਆ ਜੀ। ਇਹ ਬੇਟਾ ਸਕੂਲ ਕਿਹੜੇ ਜਾਂਦੇ ਹੋ?
ਹਰਗੁਣ ਪਬਲਿਕ ਸਕੂਲ।
ਅੱਛਾ ਜੀ, ਤੇ ਕਿੰਨਵੇਂ ਨੰਬਰ ਤੇ ਆਏ ਆ ਇਸ ਵਾਰ ਜਮਾਤ ਚੋਂ?
ਜੀ ਇਸ ਵਾਰ ਤੀਸਰੇ ਤੇ ਹੀ।
ਤੇ ਆ ਨਾਲ ਦੇ ਮੁੰਡਿਆਂ ਨੂੰ ਫਿਰ ਰੋਜ਼ ਆਵਾਜ਼ਾਂ ਕੱਢ ਕੇ ਸੁਣਾਉਂਦੇ ਹੁੰਦੇ ਜੀ?
ਹਾਂਜੀ।
ਠੀਕ ਹੈ ਜੀ, ਧੰਨਵਾਦ। ਛੋਟਾ ਬੱਚਾ ਤੁਹਾਡੇ ਕੋਲ ਆ ਜਾਂਦਾ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹਦੇ?
ਇਹ ਜੀ ਬੱਚਾ ਤੇ ਬਹੁਤ ਚੜ੍ਹਦੀ ਕਲਾ ਦਾ ਆ ਜੀ, ਤੇ ਛੁੱਟੀਆਂ ਦਾ ਕਰਕੇ ਸਾਡੇ ਕੋਲੇ ਤਕਰੀਬਨ ਹੁਣ ਇਹ ਜਦੋਂ ਦੀਆਂ ਛੁੱਟੀਆਂ ਉਦੋਂ ਦਾ ਡੇਲੀ ਆਉਂਦਾ ਤੇ ਰੌਣਕਾਂ ਲਾ ਛੱਡਦਾ ਜੀ ਇਹਦੇ, ਕੀ ਕਹਿਣਾ ਇਹ ਬੱਚੇ ਦੇ।
ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਵੱਡਾ ਹੋ ਕੇ ਵੀ ਇਹਨੂੰ ਕਿਹਾ ਵੀ ਨਾਲ ਇਹ ਵੀ ਕੰਮ ਕਰਨਾ ਤੇ ਨਾਲ ਪੜ੍ਹਾਈ ਬਹੁਤ ਅਤਿ ਜ਼ਰੂਰੀ ਆ।
ਠੀਕ ਹੈ ਜੀ।
ਆਪਾਂ ਜਿੰਨਾ ਚਿਰ ਪੜ੍ਹਾ ਪੜ੍ਹਾਈ ਲਿਖਾਈ ਨਾ ਕਰਾਂਗੇ, ਉਨਾ ਚਿਰ ਕੁਛ ਨਹੀਂ ਹੋਣਾ ਜੀ। ਤੇ ਪੜ੍ਹਾਈ ਦੇ ਨਾਲ ਨਾਲ ਤੁਸੀਂ ਆਪਣੀ ਜਿਹੜੀ ਕਲਾ ਆ ਉਹਨੂੰ ਵੀ ਜਾਰੀ ਰੱਖੋ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਜੀ ਪਿੰਡ ਸਭਰਾ ਤੋਂ ਹੌਲਦਾਰ ਸਰਬਜੀਤ ਸਿੰਘ, ਆਰਮੀ 'ਚ ਆਇਆ 'ਚ ਔਨ ਡਿਊਟੀ ਹੈ। ਇਹ ਬੱਚਾ ਜਿਹੜਾ ਵਾ ਮੇਰੇ ਮਤਲਬ ਛੋਟੇ ਭਰਾ ਦਾ ਵਾ ਤੇ ਜਾਨਵਰਾਂ ਦੀਆਂ ਇਹ ਪੰਦਰਾਂ ਵੀਹ ਆਵਾਜ਼ਾਂ ਜਿਹੜਾ ਵਾ ਕੱਢ ਲੈਂਦਾ।
ਤੇ ਪੜ੍ਹਦਾ ਵੀ ਵਧੀਆ ਸਕੂਲੇ ਆ, ਨਾਲ ਸੇਵਾ ਵੀ ਇੱਥੇ ਬਾਬਾ ਜੀ ਦੇ ਡੇਰੇ ਤੇ ਆ ਕੇ ਕਰਦਾ ਰਹਿੰਦਾ ਤੇ ਨਾਲ ਬਜ਼ੁਰਗਾਂ ਦਾ, ਬੱਚਿਆਂ ਦਾ ਜਿਹੜਾ ਵਾ ਵੀ ਇੱਕ ਖਿੱਚ ਦਾ ਕੇਂਦਰ ਬਣਿਆ ਹੋਇਆ ਵਾ, ਵਧੀਆ ਉਹਨਾਂ ਦਾ ਮਨੋਰੰਜਨ ਵੀ ਕਰਦਾ ਆ ਤੇ ਪੜ੍ਹਾਈ 'ਚ ਵੀ ਚੰਗੀ ਪੜ੍ਹਾਈ ਕਰਦਾ ਵਾ। ਤੇ ਅੱਗੇ ਸਾਡਾ ਇਹੋ ਟੀਚਾ ਵਾ ਇਹ ਤੋਂ ਵੀ ਚੰਗੀ ਪੜ੍ਹਾਈ ਕਰੇ ਤੇ ਚੰਗੀ ਤਰੱਕੀ ਕਰੇ, ਵਧੀਆ ਕਰੇ। ਵੈਸੇ ਮੇਰੀ ਕੋਸ਼ਿਸ਼ ਇਹੋ ਰਹੂਗੀ ਵੀ ਇਹਨੂੰ ਆਰਮੀ ਦੇ ਵਿੱਚ ਹੀ ਸਿਲੈਕਟ ਕਰਾਊਂਗਾ ਮੈਂ। ਉਨੇ ਚਿਰ ਤੱਕ ਮੈਂ ਦੁਬਾਰਾ ਸਰਵਿਸ ਕਰਨ ਦਿਆਂ ਵਾਂ ਤੇ ਸੂਬੇਦਾਰ ਆਰਾਮ ਨਾਲ ਪ੍ਰਮੋਟ ਹੋ ਜਾਣਾ ਤੇ ਜਿੰਨੇ ਚਿਰ ਨੂੰ ਇਹਨੇ ਟੈਂਨਥ ਜਾਂ ਪਲੱਸ ਟੂ ਕਰਨੀ ਹੈ ਤੇ ਫਿਰ ਇਹਨੂੰ ਆਰਮੀ 'ਚ ਹੀ ਸਿਲੈਕਟ ਕਰਵਾਵਾਂਗੇ ਆਪਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।